ਕਿੱਥੇ ਰਹਿਣ ਵਾਲਾ ਮੁੰਡਾ ਜਿਹੜਾ ਮਰਿਆ?
ਹਾਂਜੀ, ਇੱਥੇ ਗਾਜੀਗੁੱਲੇ ਦਾ।
ਇੱਕ ਮਿੰਟ,
ਸਾਡਾ ਤਾਂ ਮਰ ਗਿਆ ਨਾ, ਸਾਡਾ ਤਾਂ ਮਰ ਗਿਆ ਨਾ।
ਜਲੰਧਰ ਦੇ ਵਿੱਚ ਉਸ ਵਕਤ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇੱਕ ਨੌਜਵਾਨ ਦਾ ਕਤਲ ਕੀਤਾ ਗਿਆ। ਨੌਜਵਾਨਾਂ ਨੇ ਨਗਰ ਨਿਗਮ ਦੇ ਮੁਲਾਜ਼ਮ ਦਾ ਕਤਲ ਕਰ ਦਿੱਤਾ, ਇਲਜ਼ਾਮ ਜਿਹੜੇ ਲਗਾਏ ਜਾ ਰਹੇ ਨੇ, ਜਿਸ ਤੋਂ ਬਾਅਦ ਸਿਵਲ ਹਸਪਤਾਲ ਦੇ ਵਿੱਚ ਜੰਮ ਕੇ ਹੰਗਾਮਾ ਹੋਇਆ। ਮ੍ਰਿਤਕ ਦੀ ਪਹਿਚਾਣ 33 ਸਾਲ ਦੇ ਦੀਪਕ ਕੁਮਾਰ ਵਜੋਂ ਹੋਈ ਹੈ, ਜੋ ਗਾਜਗੁੱਲਾ ਦੇ ਵਿੱਚ ਰਹਿੰਦਾ ਸੀ। ਉੱਥੇ ਹੀ ਪਰਿਵਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਹਾ ਜਾ ਰਿਹਾ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਸਾਰਾ ਹੀ ਝਗੜਾ ਚੱਲਦਾ ਹੈ। ਹਾਲਾਂਕਿ ਅਸਲ ਕਾਰਨ ਕੀ ਹੈ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਕਿਹਾ ਕਿ ਅਸਲ ਕਾਰਨ ਤਦ ਹੀ ਪਤਾ ਲਗਾਏ ਜਾਣਗੇ ਜਦੋਂ ਮਾਮਲੇ ਦੀ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾਵੇਗੀ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਇਲਜ਼ਾਮ ਇਹੀ ਲਗਾਏ ਜਾ ਰਹੇ ਨੇ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਨਗਰ ਨਿਗਮ ਦੇ ਮੁਲਾਜ਼ਮ ਦਾ ਕਤਲ ਕਰ ਦਿੱਤਾ ਗਿਆ। ਇੱਕ ਵਾਰ ਪੁਲਿਸ ਦੀ ਜ਼ੁਬਾਨੀ ਸੁਣ ਲੈਂਦੇ ਹਾਂ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ।
ਮਾਮਲਾ ਯਾਰ ਕੁਛ ਨਹੀਂ, ਪੈਸੇ ਲੈਣੇ ਉਹਨਾਂ ਕੋਲੋਂ। ਪੈਸੇ ਦੇ ਚੱਕਰ 'ਚ ਗਏ ਸੀ, ਉਹਨਾਂ ਨੇ ਖੜੇ ਹੋ ਕੇ ਸੱਟਾਂ ਮਾਰੀਆਂ ਇਕੱਲੇ ਦੇਖ ਕੇ 15-20 ਜਣਿਆਂ ਨੇ।
ਕਿੱਥੇ ਦੇ ਰਹਿਣ ਵਾਲੇ? ਕਿੱਥੇ?
ਉਹ ਜੱਲੋਵਾਲ ਦੇ।
ਜੱਲੋਵਾਲ।
ਲੜਾਈ ਦੇ ਪੈਸੇ ਲੈਣੇ ਉਹਨਾਂ ਕੋਲੋਂ, ਪੈਸੇ ਲੈਣ ਗਏ ਸੀ। ਉੱਥੇ ਸ਼ਰੇਆਮ ਜੂਆ ਖੜਾਉਂਦੇ ਆ, ਜੂਆ ਖੜਾਉਂਦੇ ਉੱਥੇ, ਚੋਰੀਆਂ ਕਰਾਉਂਦੇ ਸਾਲੇ, ਚਿੱਟਾ ਵੇਚਦੇ ਉੱਥੇ, ਤੂੰ ਚਿੱਟਾ ਵੇਚਦੇ ਸ਼ਰੇਆਮ।
ਭਾਈ, ਮੁੰਡੇ ਦਾ ਨਾਮ ਕੀ ਸੀਗਾ?
ਚੋਰੀਆਂ ਮਾਰਦੇ।
ਕਿੱਥੇ ਰਹਿਣ ਵਾਲਾ ਮੁੰਡਾ ਜਿਹੜਾ ਮਰਿਆ?
ਹਾਂਜੀ, ਇੱਥੇ ਗਾਜੀਗੁੱਲੇ ਦਾ।
ਇੱਕ ਮਿੰਟ,
ਸਾਡਾ ਤਾਂ ਮਰ ਗਿਆ ਨਾ, ਸਾਡਾ ਤਾਂ ਮਰ ਗਿਆ ਨਾ। ਪੈਸੇ ਨਹੀਂ ਦਿੱਤੇ ਤਾਂ ਮੁੰਡਾ ਮਾਰ ਦੇਣਾ ਸਾਡਾ।
ਸਾਡੇ ਘਰ ਦਾ ਉਹੀ ਸਾਰਾ।
ਸਾਡਾ ਇੱਕ ਹੀ ਸੀਗਾ ਵੱਡਾ ਵੱਡਾ। ਪੈਸੇ ਦੇ ਚੱਕਰ 'ਚ ਉਹਨਾਂ ਨੇ ਪੈਸੇ ਲੈਣੇ ਸੀ, ਪੈਸੇ ਲੈਣ ਕੇ ਤੇ ਮਾਰ ਦਿੱਤਾ ਉਹਨੇ। ਉੱਥੇ ਸ਼ਰੇਆਮ ਜੂਆ ਖੜਾਉਂਦੇ, ਚਿੱਟਾ ਵੇਚਦੇ, ਸ਼ਰੇਆਮ ਚਿੱਟਾ ਵੇਚਦੇ ਆ।
ਦੋ ਨੰਬਰ ਦਾ ਕੰਮ ਕਰਦੇ, ਦੋ ਨੰਬਰ ਆ। ਉਹਨਾਂ ਨੂੰ ਲਿਆਓ ਇੱਥੇ। ਉਹ ਠੱਗੀਆਂ ਮਾਰਦੇ, ਚੋਰੀਆਂ ਕਰਦੇ।
ਪੁੱਛੋ ਸਵਾਲ, ਪੁੱਛੋ।
ਸਰ, ਕਿਹੜੇ
ਮਾਮਲੇ ਦੀ ਜਾਣਕਾਰੀ
ਹੋਏਗੀ, ਤੁਹਾਨੂੰ ਕਲੀਅਰ ਦੱਸ ਦਾਂਗੇ। ਕੋਈ ਸਟੇਟਮੈਂਟ ਨਹੀਂ ਸਾਡੇ ਕੋਲ ਹੋਈ।
ਅਸ਼ੋਕ ਜੀ, ਸ਼ਾਮ ਪੀੜਤ ਦਾ ਕਹਿਣਾ ਹੈ ਕਿ ਸ਼ਾਮ 7 ਵਜੇ ਦੀ ਲੜਾਈ ਹੋਈ ਆ ਤੇ ਕੋਈ ਵੀ ਪੁਲਿਸ ਨਹੀਂ ਆਈ, ਲੇਕਿਨ ਪੁਲਿਸ ਨੇ ਹਾਲੇ ਤੱਕ ਕਾਰਵਾਈ ਨਹੀਂ
ਹੁਣ ਇਨਫੋਰਮੇਸ਼ਨ ਆਈ, ਹੁਣ ਦੱਸ ਦਿੰਦਾ। ਸਾਡੇ ਕੋਲ ਸਿਵਲ ਹਸਪਤਾਲ ਦੇ
ਸਰ, ਝਗੜਾ ਹੋਇਆ?
ਪੀੜਤ ਦਾ ਕਹਿਣਾ ਹੈ ਕਿ ਸਰ
ਚਾਰਾ ਮੰਡੀ 'ਚ ਝਗੜਾ ਹੋਇਆ, ਸਾਡੇ ਕੋਲ ਕੋਈ ਇਨਫੋਰਮੇਸ਼ਨ ਸਾਡੇ ਕੋਲ ਭਾਜੀ ਇਨਫੋਰਮੇਸ਼ਨ ਆਈ ਕੋਈ ਨਹੀਂ।
ਪੀੜਤ ਦਾ ਕਹਿਣਾ ਹੈ ਕਿ
ਹੁਣ ਇੱਕ ਮਿੰਟ, ਮੈਂ ਪਹਿਲਾਂ ਦੱਸਦਾ।
ਅਸ਼ੋਕ ਜੀ, ਸਵਾਲ ਤਾਂ ਲੈ ਲਓ।
ਸਿਵਲ ਹਸਪਤਾਲ ਤੋਂ ਸਾਨੂੰ ਮੈਸੇਜ ਆਇਆ ਕਿ ਇਹਦਾ ਝਗੜਾ ਹੋਇਆ। ਅਸੀਂ ਉੱਥੇ ਜਾ ਕੇ ਪਤਾ ਕਰ ਲਿਆ, ਉਸ ਤੋਂ ਬਾਅਦ ਸਿਵਲ ਹਸਪਤਾਲ ਆਏ।
ਅਸ਼ੋਕ ਜੀ, ਪੀੜਤ ਦਾ ਕਹਿਣਾ ਹੈ ਕਿ ਉਹਨਾਂ ਦਾ ਜਿਨ੍ਹਾਂ ਨੇ ਸੱਟਾਂ ਮਾਰੀਆਂ, ਉਹਨਾਂ ਦਾ ਸ਼ਾਇਦ ਉਹਨਾਂ ਦਾ ਪੀੜਤ ਦਾ ਕਹਿਣਾ ਹੈ ਕਿ ਉਹਨਾਂ ਦਾ ਬ੍ਰਦਰ ਕੋਈ ਸੀਏ ਸਟਾਫ ਵਿੱਚ ਤੇ ਏਦਾਂ ਦੀ
ਇਹਦੇ ਬਾਰੇ ਅਜੇ ਸਾਨੂੰ ਕੋਈ ਪਤਾ ਨਹੀਂਗਾ। ਜਿੰਨੇ ਚਿਰ ਸਟੇਟਮੈਂਟ ਨਹੀਂ ਆਉਂਦੀ, ਕੁਝ ਨਹੀਂ ਕਹਿ ਸਕਦੇ ਜਿੰਨੇ ਉਹ ਸਟੇਟਮੈਂਟ ਸਾਨੂੰ ਦੇਣਗੇ, ਉਸ ਤੋਂ ਬਾਅਦ ਦੇਖ ਲੈਂਦੇ।
ਜੀ। ਅੱਛਾ।
ਸਰ, ਡੈਥ ਕਿਹਦੀ ਹੋਈ ਹੈ?
ਡੈਥ ਦੀਪ ਕੁਮਾਰ ਕੀ ਨਾ, ਦੀਪ ਕੁਮਾਰ।
ਕੀ ਨਾਮ ਕੀ ਸਰ, ਦੱਸ ਦਿਓ ਮਾੜਾ, ਕਿੱਥੇ ਦਾ ਰਹਿਣ ਵਾਲਾ?
ਦੀਪ ਕੁਮਾਰ ਆ।
ਬਾਲਮੀਕ ਕਲੋਨੀ ਗਾਜੀਗੁੱਲੇ ਦਾ।
ਕੀ ਕੰਮ ਕੀ ਕਰਦਾ?
ਇਹ ਕਾਰਪੋਰੇਸ਼ਨ ਚ ਹੀ।
ਅੱਛਾ, ਕਾਰਪੋਰੇਸ਼ਨ ਮੁਲਾਜ਼ਮ ਸੀ?
ਮੁਲਾਜ਼ਮ ਹੀ ਉੱਥੇ।
ਸਰ, ਕੀ ਕਾਰਵਾਈ, ਕੀ ਨਾਮ ਦੱਸਿਆ?
ਕਾਰਵਾਈ ਜੋ ਕਾਨੂੰਨੀ ਕਾਰਵਾਈ ਬਣਦੀ ਜਾਂਦੀ ਉਹ ਕਰ ਦਵਾਂਗੇ।
ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦਾ ਨਾਮ ਕੀ ਹੈ?
ਸਾਨੂੰ ਕੰਮ ਕਰ
ਸਰ, ਜਿਨ੍ਹਾਂ
ਜਲੰਧਰ ਦੇ ਵਿੱਚ ਉਸ ਵਕਤ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇੱਕ ਨੌਜਵਾਨ ਦਾ ਕਤਲ ਕੀਤਾ ਗਿਆ। ਨੌਜਵਾਨਾਂ ਨੇ ਨਗਰ ਨਿਗਮ ਦੇ ਮੁਲਾਜ਼ਮ ਦਾ ਕਤਲ ਕਰ ਦਿੱਤਾ, ਇਲਜ਼ਾਮ ਜਿਹੜੇ ਲਗਾਏ ਜਾ ਰਹੇ ਨੇ, ਜਿਸ ਤੋਂ ਬਾਅਦ ਸਿਵਲ ਹਸਪਤਾਲ ਦੇ ਵਿੱਚ ਜੰਮ ਕੇ ਹੰਗਾਮਾ ਹੋਇਆ। ਮ੍ਰਿਤਕ ਦੀ ਪਹਿਚਾਣ 33 ਸਾਲ ਦੇ ਦੀਪਕ ਕੁਮਾਰ ਵਜੋਂ ਹੋਈ ਹੈ, ਜੋ ਗਾਜਗੁੱਲਾ ਦੇ ਵਿੱਚ ਰਹਿੰਦਾ ਸੀ। ਉੱਥੇ ਹੀ ਪਰਿਵਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਹਾ ਜਾ ਰਿਹਾ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਸਾਰਾ ਹੀ ਝਗੜਾ ਚੱਲਦਾ ਹੈ। ਹਾਲਾਂਕਿ ਅਸਲ ਕਾਰਨ ਕੀ ਹੈ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਕਿਹਾ ਕਿ ਅਸਲ ਕਾਰਨ ਤਦ ਹੀ ਪਤਾ ਲਗਾਏ ਜਾਣਗੇ ਜਦੋਂ ਮਾਮਲੇ ਦੀ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾਵੇਗੀ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਇਲਜ਼ਾਮ ਇਹੀ ਲਗਾਏ ਜਾ ਰਹੇ ਨੇ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਨਗਰ ਨਿਗਮ ਦੇ ਮੁਲਾਜ਼ਮ ਦਾ ਕਤਲ ਕਰ ਦਿੱਤਾ ਗਿਆ। ਇੱਕ ਵਾਰ ਪੁਲਿਸ ਦੀ ਜ਼ੁਬਾਨੀ ਸੁਣ ਲੈਂਦੇ ਹਾਂ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ।
ਮਾਮਲਾ ਯਾਰ ਕੁਛ ਨਹੀਂ, ਪੈਸੇ ਲੈਣੇ ਉਹਨਾਂ ਕੋਲੋਂ। ਪੈਸੇ ਦੇ ਚੱਕਰ 'ਚ ਗਏ ਸੀ, ਉਹਨਾਂ ਨੇ ਖੜੇ ਹੋ ਕੇ ਸੱਟਾਂ ਮਾਰੀਆਂ ਇਕੱਲੇ ਦੇਖ ਕੇ 15 20 ਜਣਿਆਂ ਨੇ।
ਕਿੱਥੇ ਦੇ ਰਹਿਣ ਵਾਲੇ ਕਿੱਥੇ?
ਉਹ ਜੱਲੋਵਾਲ ਦੇ।
ਜੱਲੋਵਾਲ।
ਲੜਾਈ ਦੇ ਪੈਸੇ ਲੈਣੇ ਉਹਨਾਂ ਕੋਲੋਂ, ਪੈਸੇ ਲੈਣ ਗਏ ਸੀ। ਉੱਥੇ ਸ਼ਰੇਆਮ ਜੂਆ ਖੜਾਉਂਦੇ ਆ, ਜੂਆ ਖੜਾਉਂਦੇ ਉੱਥੇ, ਚੋਰੀਆਂ ਕਰਾਉਂਦੇ ਸਾਲੇ, ਚਿੱਟਾ ਵੇਚਦੇ ਉੱਥੇ, ਤੂੰ ਚਿੱਟਾ ਵੇਚਦੇ ਸ਼ਰੇਆਮ।
ਭਾਈ, ਮੁੰਡੇ ਦਾ ਨਾਮ ਕੀ ਸੀਗਾ?
ਚੋਰੀਆਂ ਮਾਰਦੇ।
ਕਿੱਥੇ ਰਹਿਣ ਵਾਲਾ ਮੁੰਡਾ ਜਿਹੜਾ ਮਰਿਆ?
ਹਾਂਜੀ, ਅੱਛਾ, ਗਾਈ।